ਆਜੋ ਤੁਹਾਨੂੰ ਜਿਹੜੀ ਸ਼ੀਸ਼ੀ ਆ, ਇਹਦੇ ਵਿੱਚ ਜਿਹੜਾ ਤੇਲ ਆ, ਉਹਦੀ ਕਰਾਮਾਤਾਂ ਦੀਆਂ ਗੱਲਾਂ ਤੁਹਾਨੂੰ ਦੱਸਦੇ ਆ। ਅੱਜ ਬਾਪੂ ਜੀ ਦੱਸਣਗੇ ਆਪਾਂ ਨੂੰ। ਇਹ ਕੋਈ ਸਰੋਂ ਦਾ ਤੇਲ ਨਹੀਂ ਹੈਗਾ ਜੀ, ਇਹ ਇੱਕ ਦਰਖਤ ਦਾ ਤੇਲ ਆ, ਦਰਖਤ ਦੇ ਵਿੱਚੋਂ ਮਤਲਬ ਕੱਢਿਆ ਹੋਇਆ ਤੇਲ ਆ। ਤੇ ਬਾਪੂ ਜੀ, ਕਿੱਥੇ ਕਿੱਥੇ ਇਹ ਕੰਮ ਆਉਂਦਾ ਜੀ ਇਹ ਜਿਹੜਾ ਤੇਲ ਆ ਜੀ?
ਇਹ ਜੀ ਕੋਈ ਵੀ ਖਾਜ ਖੁਜਲੀ ਹੋਵੇ, ਕੋਈ ਕਰਹੀ ਪਈ ਹੋਵੇ, ਉਹਦਾ ਇਲਾਜ ਕਰਦਾ ਹੈ।
ਕੋਈ ਖਾਜ ਖੁਜਲੀ ਹੋਵੇ, ਕਰਹੀ ਪਈ ਹੋਵੇ ਜੀ, ਉਹਦਾ ਇਲਾਜ ਕਰਦਾ ਇਹ। ਇੱਕ ਦਰਖਤ ਤੋਂ ਮਤਲਬ ਲਿਆ ਹੋਇਆ ਜੀ ਇਹ।
ਹਾਂ,
ਕਿਆ ਬਾਤ ਹੈ। ਕਿਹੜਾ ਦਰਖਤ ਕਿਹੜਾ ਜੀ, ਕੀ ਨਾਮ ਆ ਦਰਖਤ ਦਾ?
ਇਹਨੂੰ ਕਈ ਉਧਰ ਜੋ ਉੜੀਸਾ 'ਚ ਕਰੰਜ ਵੀ ਕਹਿੰਦੇ ਨੇ, ਇੱਕ ਹਾਂ ਇੱਕ ਤਾਂ ਕੀ ਕਿਹਾ ਸੀ, ਸਕੈਨ ਵੀ ਕਹਿ ਦਿੰਦੇ ਨੇ ਇਹਨੂੰ ਕੋਈ, ਹਾਂ ਕੋਈ ਕਰੰਜ ਕਹਿ ਦਿੰਦਾ।
ਕਰੰਜ ਕਹਿ ਦਿੰਦੇ ਆ ਉੜੀਸਾ 'ਚ, ਆ ਸਕਚੈਨ, ਸਕਚੈਨ ਵੀ ਕਹਿ ਦਿੰਦੇ ਆ ਜੀ ਇਹਨੂੰ,
ਹੁਣ ਆਪਾਂ ਨੂੰ ਇਹਦੇ ਨੇ ਇਹ ਅੱਜ ਤੋਂ ਹੁਣ ਆਮ ਹੋ ਗਏ ਪੰਜਾਬ 'ਚ ਇਹ।
ਕੋਈ ਕਰੰਜ ਕਹਿ ਦਿੰਦਾ। ਤੇ ਤੁਹਾਨੂੰ ਦਰਖਤ ਵੀ ਦਿਖਾ ਦਿੰਦੇ ਆ ਕਿੱਥੇ ਆ। ਤੇ ਇਹ ਜਿਹੜਾ ਇਹ
ਤੀਹ ਸਾਲ ਪਹਿਲਾਂ ਲਿਆ ਸੀ ਉੜੀਸਾ ਤੋਂ ਬੂਟਾ,
ਤੀਹ ਸਾਲ ਪਹਿਲਾਂ ਉੜੀਸਾ ਚੋਂ ਲਿਆ ਸੀ ਬੂਟਾ।
ਉੜੀਸਾ 'ਚੋਂ ਲਿਆ ਸੀ ਇਹ ਬੂਟਾ ਨਰਸਰੀ 'ਚੋਂ।
ਠੀਕ ਹੈ ਜੀ, ਨਰਸਰੀ ਦੇ ਵਿੱਚੋਂ।
ਹੁਣ ਤਾਂ ਆਮ ਹੋ ਗਿਆ ਪੰਜਾਬ 'ਚ ਇਹ।
ਹਾਂਜੀ ਹਾਂਜੀ। ਤੇ ਇਹ ਜਿਹੜਾ ਬਾਪੂ ਜੀ ਜਿਹੜਾ ਤੇਲ ਆ ਜੀ, ਇਹ ਇਹ ਮਤਲਬ ਕਾਂਢ ਕਿਹਨੇ ਕੱਢੀ ਸੀ ਇਹ ਤੇਲ ਦੀ?
ਹਾਂਜੀ, ਇੱਕ ਕਾਂਢ ਸਾਡੇ ਭਈਆ ਸੀ ਇੱਕ ਬਿਹਾਰ ਦਾ, ਉਹਨੇ ਕੱਢੀ ਸੀ।
ਅੱਛਾ ਜੀ, ਅੱਛਾ ਜੀ। ਬਿਹਾਰ ਦਾ ਇੱਕ ਭਈਆ ਸੀ, ਉਹਨੇ ਇਹ ਕਾਂਢ ਕੱਢੀ ਸੀ। ਉਹ ਉਹ ਰਾਤ ਨੂੰ ਕਹਿੰਦੇ ਸੀ ਵੀ ਮੱਛਰ ਤੋਂ ਵੀ ਲਾ ਕੇ ਪੈ ਜਾਂਦਾ ਸੀਗਾ ਤੇ ਮੱਛਰ ਵੀ ਉਹਦੇ ਕੋਲੇ ਆਉਂਦਾ ਨਹੀਂ ਸੀ।
ਹਾਂ, ਨੇੜੇ ਨਹੀਂ ਆਉਂਦਾ ਜੀ ਮੱਛਰ।
ਲਓ ਜੀ ਹੁਣ।
ਮੱਛਰ ਦਾ ਮੈਂ ਤੇ ਖਿੱਲੂ ਵੀ ਪੈਣ ਲੱਗ ਗਏ ਮੋਟਰ ਤੇ, ਤੇ ਦਰਸ਼ਨ ਨੇ ਵੱਢ ਵੱਢ ਦੁਪੱਟੇ ਮਾਰੀ ਜਾਣੇ ਫੌਜੀ ਨੇ।
ਹਾਂਜੀ ਹਾਂਜੀ
ਅਸੀਂ ਆਰਾਮ ਨਾਲ ਪੈ ਰਹਿਣਾ, ਸਾਡੇ ਨੇੜੇ ਮੱਛਰ ਆਉਂਦੇ ਨਹੀਂ ਸੀ।
ਹਾਂਜੀ ਹਾਂਜੀ। ਅੱਛਾ ਜੀ। ਤੇ ਇਹ ਲਾਉਣਾ ਕਿਵੇਂ ਆ, ਮਤਲਬ ਕਿੰਨਾ ਕੁ ਲਾਉਣਾ ਜੀ ਇਹ?
ਬਸ ਐਂ ਜਿਵੇਂ ਸਰੋਂ ਤੇਲ ਵਾਂਗੂ।
ਸਰੋਂ ਦੇ ਤੇਲ ਵਾਂਗੂ ਹੈ, ਸਰੋਂ ਦੇ ਤੇਲ ਵਾਂਗੂ ਲਾਉਣਾ ਜੀ। ਤੇ ਜੇ ਕਿਸੇ ਨੂੰ ਚਾਹੀਦਾ ਹੋਊ ਬੂਲ ਪਿੰਡ ਦੇ ਵਿੱਚ ਆ ਬਾਪੂ ਜੀ ਨੂੰ ਮਿਲ ਸਕਦੇ ਹੋ ਤੁਸੀਂ ਨਹਿਰ ਤੇ ਆ ਕੇ ਜਦੋਂ ਮਰਜ਼ੀ। ਬਾਪੂ ਜੀ ਆਪਣਾ ਨਾਮ ਵੀ ਦੱਸ ਦਿਓ ਮਾੜਾ ਜਿਹਾ ਜੀ।
ਰਣ ਸਿੰਘ।
ਰਣ ਸਿੰਘ ਆ ਜੀ। ਜਦੋਂ ਮਰਜ਼ੀ ਨਹਿਰ ਤੇ, ਬੂਲ ਵਾਲੀ ਨਹਿਰ ਤੇ ਆ ਕੇ ਤੁਸੀਂ ਇਹਦਾ ਮਤਲਬ ਕੋਈ ਇਹ ਮੁਫਤੀ ਹੈ ਜੀ, ਇਹ
ਇਹ ਚੇਤ 'ਚ ਮਿਲੂਗਾ, ਚੇਤ ਦੇ ਮਹੀਨੇ 'ਚ।
ਚੇਤ ਦੇ ਮਹੀਨੇ ਦੇ ਵਿੱਚ ਮਿਲੂਗਾ। ਪਰ ਇਹ ਹਾਂ ਵੀ ਜੇ ਕਿਸੇ ਨੇ ਕੋਈ ਉਦਾਂ ਟਰਾਈ ਕਰਨਾ ਹੋਵੇ ਬਿਨਾਂ ਕਿਸੇ ਦਵਾਈ ਤੋਂ, ਵੀ ਜਿਵੇਂ ਲੋਕ ਅੱਜ ਕੱਲ੍ਹ ਅੰਗਰੇਜ਼ੀਆਂ ਦਵਾਈਆਂ ਬਾਪੂ ਜੀ ਲੈ ਲੈਂਦੇ ਆ, ਵੀ ਉਹਦੇ ਤੋਂ ਜੇ ਤੁਸੀਂ ਵੀ ਰਾਹਤ ਪਾਉਣੀ ਆ ਤਾਂ ਜਦੋਂ ਮਰਜ਼ੀ ਆ ਜਾਓ।
ਹਾਂ ਹਾਂ,
ਅੱਛਾ, ਇਹਦਾ ਇੱਕ ਚੀਜ਼, ਇਹਦਾ ਵਰਤਣ ਦਾ ਇੱਕ ਤਰੀਕਾ ਤੁਹਾਨੂੰ ਮੈਂ ਹੋਰ ਦੱਸਦਾ ਵੀ ਸਰੀਰ ਸਰੀਰ ਬਿਲਕੁਲ ਸੁੱਕਾ ਚਾਹੀਦਾ।
ਪਾਣੀ ਦਾ ਮੈਲ ਬਣ ਜਾਂਦੀ ਇਹਦੀ
ਨਹੀਂ, ਸਰੀਰ ਬਿਲਕੁਲ ਸੁੱਕਾ ਹੋਵੇ, ਪਾਣੀ ਨਹੀਂ ਸਰੀਰ ਤੇ ਲੱਗਿਆ ਹੋਣਾ ਚਾਹੀਦਾ ਜਦੋਂ ਇਹ ਇਹਦੀ ਵਰਤੋਂ ਕਰਨੀ ਆ।
ਹੋਵੇ।
ਕਿ ਜਦੋਂ ਮਰਜ਼ੀ ਤੁਸੀਂ ਆ ਕੇ ਬੂਲ ਪਿੰਡ ਦੇ ਵਿੱਚ ਲੈ ਸਕਦੇ ਹੋ। ਬਾਪੂ ਜੀ ਕੀ ਕਹਿੰਦੇ ਸੀ ਤੁਸੀਂ?
ਇਹ ਪਾਣੀ ਲਾਵਾਂਗੇ ਨਾ, ਜਦ ਤੋਂ ਪਾਣੀ ਲਿਆ ਪੂਰਾ ਹੱਥ 'ਚ ਤੈਨੂੰ ਦਿਖਾਵਾਂ।
ਅੱਛਾ ਜੀ, ਇੱਕ ਮਿੰਟ ਮੈਂ ਲਿਆਉਣਾ ਵੀ ਪਾਣੀ ਲਿਆਉਣਾ। ਲਓ ਬਾਪੂ ਜੀ,
ਇੱਕ ਮਕਾ ਬਾਪ ਤੋਂ ਕੋਈ ਕੋਈ ਵਾਂਦੇ ਬਾਰੇ ਇੱਥੇ ਬਾਰੇ ਬਾਏ ਬਾਏ।
ਲਓ ਜੀ, ਆ ਪਾਣੀ ਪਾਤਾ ਜੀ ਇੱਥੇ। ਲਓ ਜੀ,
ਪਾਣੀ ਪਾਏ ਹੋਏ ਨਾ, ਆ ਮੈਲ ਬਣ ਗਈ ਇਹਦੀ,
ਆਹ ਦੇਖ ਲਓ ਜੀ, ਪਾਣੀ ਪਾਏ ਤੇ ਇਹਨੇ ਚਿੱਟਾ ਹੋ ਜਾਣਾ, ਇਹਦੀ ਮੈਲ ਬਣ ਜਾਣੀ ਆ। ਦੇਖੋ ਰੰਗ ਚੇਂਜ ਹੋ ਗਿਆ।
ਮੈਲ ਬਣ ਗਈ, ਰੰਗ ਚੇਂਜ ਹੋਇਆ।
ਹਾਂ ਸਹੀ ਗੱਲ ਹੈ ਜੀ।
ਤੇ ਇੱਧਰ ਤੈਨੂੰ ਪਾਉਣਾ ਆ, ਬਾਂਹ ਸੁੱਕੀ ਆ।
ਆਹ ਬਾਂਹ ਇੱਧਰ ਸੁੱਕੀ ਆ, ਗਿੱਲਾ ਤਾਂ ਨਹੀਂ ਹੈਗਾ ਹੱਥ?
ਨਹੀਂ,
ਸੁੱਕਾ ਹੀ ਆ। ਬਸ ਠੀਕ। ਲਓ ਜੀ, ਸੁੱਕੀ ਬਾਂਹ ਤੇ ਲੈ, ਕੋਈ ਰੰਗ ਚੇਂਜ ਨਹੀਂ ਹੋਇਆ। ਲੈ ਸੁੱਕੀ ਬਾਂਹ ਤੇ, ਸੁੱਕੀ ਬਾਂਹ ਤੇ ਲਾਉਣਾ, ਖਾਜ ਖੁਜਲੀ ਤੇ ਮ, ਕਰਈਆਂ ਪਈਆਂ ਹੋਣ, ਕੋਈ ਪੁਰਾਣੀ ਹੋਵੇ, ਆਹ ਤੇ ਮੈਲ ਬਣ ਜਾਂਦੀ ਆ।
ਇਹ ਇਹ ਤੇ ਮੈਲ ਬਣਿਆ। ਗਿੱਲੇ ਤੇ ਲਾਵੇਂਗਾ ਮੈਲ ਬਣ ਜਾਣੀ।
ਗਿੱਲੇ ਤੇ ਬਣਦੀ ਆ, ਮੈਲ ਬਣ ਜਾਂਦੀ ਆ। ਸੁੱਕੇ ਤੇ ਲਾਉਂਗੇ ਤਾਂ ਤਾਂ ਇਹਦਾ ਸਹੀ ਇਸਤੇਮਾਲ ਹੋਊਗਾ।
ਹਾਂ।
ਸੁੱਕੇ ਤੇ ਵਰਤਣਾ ਵਾ ਵੀ ਮਤਲਬ ਜਦੋਂ ਮਰਜ਼ੀ। ਤੇ ਤੁਹਾਨੂੰ ਮੈਂ ਦਰਖਤ ਦਿਖਾਉਣਾ ਜੀ, ਉਹ ਪਰੇ ਆ ਦਰਖਤ ਵੀ, ਉਹ ਦਰਖਤ ਦਾ ਲਿਆ ਹੋਇਆ ਜੀ ਇਹ। ਉਹ ਜੀ ਆਹ ਦਰਖਤ ਆ ਉਹ ਜਿਹੜਾ ਹੁਣੀ ਬਾਪੂ ਜੀ ਨੇ ਆਪਾਂ ਨੂੰ ਉਹਦੇ ਬਾਰੇ ਦੱਸਿਆ ਵਾ, ਤੇ ਆਹ ਉਹ ਤੇਲ ਆ। ਤੇ ਪਤਾ ਨਹੀਂ ਉਹਨੇ ਬਾਈ ਕਿਵੇਂ ਇਹਦੇ ਵਿੱਚੋਂ ਇਹ ਤੇਲ ਕੱਢਿਆ ਵੀ ਰੱਬ ਦੀਆਂ ਮਿਹਰਾਂ ਨੇ ਹਨਾ, ਵੀ ਉਹ ਬੜਾ ਬੰਦਾ ਤਜਰਬੇਕਾਰ ਸੀਗਾ ਤੇ ਇਹਨਾਂ ਦਾ ਸਾਂਝੀ ਸੀਗਾ, ਹੁਣ ਤਾਂ ਉਹ ਚਲੇ ਗਿਆ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ।